ਮਜੀਠੇ ਵਿੱਚ ਜਿਮਨੀ ਚੋਣ 4 ਨੰਬਰ ਵਾਰਡ ਵਿੱਚ ਹੋਣ ਜਾ ਰਹੀ ਹੈ। ਉੱਥੇ ਹੀ ਵੱਖ-ਵੱਖ ਪਾਰਟੀਆਂ ਵੱਲੋਂ ਆਪੋ ਆਪਣੇ ਕੈਂਡੀਡੇਟਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਗਿਆ ਅਤੇ ਸਰਦਾਰ ਪਰਮਜੀਤ ਸਿੰਘ ਪੰਮਾ ਅਤੇ ਭਗਵੰਤ ਪਾਲ ਸਿੰਘ ਸੱਚਰ ਵੱਲੋਂ ਲਾਸਟਲੇ ਦਿਨ ਵਿੱਚ ਆ ਕੇ ਰੋਡ ਸ਼ੋਅ ਕੱਢਿਆ ਗਿਆ। ਰੋਡ ਸ਼ੋਅ ਕੱਢਿਆ ਗਿਆ। ਜਿਸ ਬਾਜ਼ਾਰ ਵਿੱਚ ਰੋਡ ਸ਼ੋਅ ਲੰਘਦਾ ਨਜ਼ਰ ਆਇਆ, ਉੱਥੋਂ ਦੇ ਹੀ ਵੋਟਰ ਅਤੇ ਉੱਥੋਂ ਦੇ ਵਸਨੀਕਾਂ ਵੱਲੋਂ ਕਿਹਾ ਗਿਆ ਕਿ ਕਾਂਗਰਸ ਪਾਰਟੀ ਸਰਦਾਰ ਪਰਮਜੀਤ ਸਿੰਘ ਪੰਮਾ ਅਤੇ ਭਗਵੰਤ ਪਾਲ ਸਿੰਘ ਸੱਚਰ ਵੱਲੋਂ ਫਿਰ ਤੋਂ ਇੱਕ ਵਾਰ ਜਿਉਂਦੀ ਕੀਤੀ ਗਈ ਹੈ ਅਤੇ ਵੇਖਣਾ ਹੋਵੇਗਾ ਕਿ ਹੁਣ 4 ਨੰਬਰ ਵਾਰਡ ਦੀਆਂ ਦੱਸੀਆਂ ਹੋਈਆਂ ਮੁਸ਼ਕਲਾਂ ਤੇ ਕਾਂਗਰਸੀ ਆਗੂ ਖਰੇ ਉਤਰਦੇ ਹਨ ਕਿ ਜਾਂ ਨਹੀਂ, ਤੇ ਦੂਜੀਆਂ ਪਾਰਟੀਆਂ ਵਾਂਗੂ ਇਹ ਵੀ ਕੁੰਭਕਰਨ ਦੀ ਨੀਂਦ ਸੁੱਤੇ ਰਹਿ ਜਾਣਗੇ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਸਮੇਂ ਸਰਦਾਰ ਪਰਮਜੀਤ ਸਿੰਘ ਪੰਮਾ ਵੱਲੋਂ ਦੱਸਿਆ ਗਿਆ ਕਿ ਜਤਿੰਦਰ ਸਿੰਘ ਦੇ ਜਿੱਤਣ ਤੋਂ ਬਾਅਦ ਅਗਲੇ ਹੀ ਦਿਨ ਨਸ਼ੇ ਦੇ ਖਿਲਾਫ ਅਤੇ ਦੜੇ ਸੱਟੇ ਦੇ ਖਿਲਾਫ ਮੁਹਿੰਮ ਚਲਾਈ ਜਾਵੇਗੀ ਅਤੇ ਭਗਵੰਤ ਪਾਲ ਸਿੰਘ ਸੱਚਰ ਵੱਲੋਂ ਕਿਹਾ ਗਿਆ ਕਿ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਜੋ ਕਿ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਹੈ ਅਤੇ ਪੁਲਿਸ ਦੇ ਆਪਣੇ ਹੀ ਘਰ ਵਿੱਚ ਬਲਾਸਟ ਹੋ ਜਾਂਦਾ ਹੈ ਤਾਂ ਉਸ ਨੂੰ ਟਾਇਰ ਫਟਿਆ ਦੱਸ ਕੇ ਛੁਟਕਾਰਾ ਕੀਤਾ ਜਾਂਦਾ ਹੈ ਅਤੇ ਹੁਣ ਵੇਖਣਾ ਹੋਵੇਗਾ ਕਿ ਇਹਨਾਂ ਬਿਆਨਬਾਜ਼ੀਆਂ ਤੋਂ ਬਾਅਦ ਪੁਲਿਸ ਹਰਕਤ ਵਿੱਚ ਆਉਂਦੀ ਹੈ ਜਾਂ ਨਹੀਂ। ਮਜੀਠੇ ਤੋਂ ਹਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਇੰਡੀਆ ਨਿਊਜ਼ ਆਜ ਤੱਕ, ਸਿਰਫ ਕੜਵਾ ਸੱਚ।
ਚੱਲ ਬਲਵੀਰ, ਬਣਾ ਲਾ, ਨਾਰੇ ਲਾ। ਬਲਵੀਰ।
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਸਰਪੰਚ ਸਾਹਿਬ, ਤੁਸੀਂ ਲਾ ਦਿਓ।
ਜਿੱਤੇਗਾ। ਪੰਜੇ ਵਾਲਾ ਜਿੱਤੇਗਾ। ਜਿੱਤੇਗਾ ਬਈ ਜਿੱਤੇਗਾ।
ਪੰਜੇ ਵਾਲਾ।
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਇੰਡੀਅਨ ਨੈਸ਼ਨਲ ਕਾਂਗਰਸ
ਜਿੰਦਾਬਾਦ।
ਖੁੱਲ੍ਹਾ ਕਰ ਲਓ। ਹੁਣ ਵੇਖਿਓ ਜੀ।
ਚਲੋ ਜੀ, ਡਾਕਟਰ ਸਾਹਿਬ।
ਸਰ ਗਿਆ?
ਹਾਂਜੀ, ਹਾਂਜੀ। ਸਾਡੀ ਕਲਾਕਾਰੀ ਪੂਰੀ ਕਰਾ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ 4 ਨੰਬਰ ਵਾਰਡ ਦੇ ਵਿੱਚ ਰੋਡ ਸ਼ੋਅ ਜਿਹੜਾ ਕੱਢਿਆ ਗਿਆ, ਇਹ ਕੀ ਕਹਿਣਾ?
ਪਹਿਲਾਂ ਧੰਨਵਾਦ ਹੈ ਵਾਰਡ ਨੰਬਰ 4 ਦੇ ਵੋਟਰਾਂ ਤੇ ਸਪੋਰਟਰਾਂ ਦਾ, ਤੇ ਦੂਸਰਾ ਧੰਨਵਾਦ ਹੈ ਸਾਡੇ ਮਾਨਯੋਗ ਜ਼ਿਲ੍ਹਾ ਦੇ ਪ੍ਰਧਾਨ ਸਰਦਾਰ ਹਰਪ੍ਰਤਾਪ ਸਿੰਘ ਅਜਨਾਲਾ ਜੀ ਦਾ, ਜਿਹੜੇ ਕੀਮਤੀ ਸਮਾਂ ਕੱਢ ਕੇ ਸਾਡੇ ਇੱਥੇ ਵਾਰਡ ਨੰਬਰ 4 ਦੇ ਜਿਮਨੀ ਚੋਣ ਵਿੱਚ ਹਿੱਸਾ ਲੈਣ ਵਾਸਤੇ ਆਏ ਤੇ ਸਾਡੇ ਉਮੀਦਵਾਰ, ਕਾਂਗਰਸ ਪਾਰਟੀ ਦੇ ਉਮੀਦਵਾਰ ਸਰਦਾਰ ਜਤਿੰਦਰ ਸਿੰਘ ਜੀ ਦਾ ਪ੍ਰਚਾਰ ਕਰਨ ਵਾਸਤੇ ਆਏ। ਮੈਂ ਧੰਨਵਾਦ ਕਰਨਾ ਚਾਹੁੰਦਾ ਆਪਣੇ ਵੱਡੇ ਵੀਰ ਭਗਵੰਤ ਪਾਲ ਸੱਚਰ ਜੀ ਦਾ ਤੇ ਸਾਰੇ ਕਾਂਗਰਸ ਦੇ ਜਿੰਨੇ ਵੀ ਸਾਡੇ ਇੱਥੇ ਆਗੂ ਸਾਹਿਬਾਨ ਪਹੁੰਚੇ ਨੇ, ਕੀਮਤੀ ਸਮਾਂ ਕੱਢ ਕੇ ਪਹੁੰਚੇ ਆ, ਇਹਨਾਂ ਦਾ ਧੰਨਵਾਦ ਆ ਕਿ ਇਹਨਾਂ ਨੇ 4 ਨੰਬਰ ਵਾਰਡ ਦੇ ਘਰ ਘਰ ਵਿੱਚ ਜਾ ਕੇ ਜੋ ਕਾਂਗਰਸ ਪਾਰਟੀ ਦਾ ਪ੍ਰਚਾਰ ਕੀਤਾ ਤੇ ਅੱਗਿਓਂ ਜੋ ਵੋਟਰਾਂ ਵੱਲੋਂ ਮੁਸ਼ਕਲਾਂ ਦੱਸੀਆਂ ਗਈਆਂ, ਉਹਦੇ ਉੱਤੇ ਬੜੀ ਗੰਭੀਰਤਾ ਨਾਲ ਵਿਚਾਰ ਸੁਣੇ ਗਏ। ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਸ ਦਿਨ ਸਾਡੇ ਵੀਰ ਜਤਿੰਦਰ ਸਿੰਘ ਜੀ ਜਿੱਤ ਪ੍ਰਾਪਤ ਕਰਨਗੇ, ਉਸ ਤੋਂ ਅਗਲੇ ਦਿਨ ਹੀ ਇਹ ਪਹਿਲਾ ਐਕਸ਼ਨ ਹੋਵੇਗਾ ਚਿੱਟੇ ਦੇ ਖਿਲਾਫ ਤੇ ਜਿਹੜੇ ਦੜੇ ਸੱਟੇ ਤੇ ਇੱਥੇ ਅੱਡੇ ਚੱਲਦੇ ਉਹਨਾਂ ਦੇ ਖਿਲਾਫ।
4 ਨੰਬਰ ਵਾਰਡ ਵਾਲੇ ਜਿਹੜੇ ਕੈਂਡੀਡੇਟ ਆ ਜਾਂ ਉਹਨਾਂ ਦੇ ਜਿਹੜੇ ਸਮਰਥਕ ਆ, ਉਹਨਾਂ ਵੱਲੋਂ ਇੱਕ ਕਿਹਾ ਜਾਂਦਾ ਵੀ ਇਹ ਕਿਹੜੀ ਐਮਐਲਏ ਦੀ ਇਲੈਕਸ਼ਨ ਲੜਨ ਦੇ, ਜਿਹੜੀ ਵੀ ਭਗਵੰਤ ਪਾਲ ਸਿੰਘ ਸੱਚਰ ਜਾਂ ਹੋਰ ਸਮੁੱਚੀ ਕਾਂਗਰਸ ਜਿਹੜੀ ਵੀ ਲੀਡਰਸ਼ਿਪ ਆਣ ਕੇ ਤੇ ਜਿਹੜੀ ਇੱਥੇ ਵਰਕਿੰਗ ਕਰਨ ਡਈ, ਉਹਦੇ ਬਾਰੇ ਕੀ ਕਹਿਣਾ?
ਵੇਖੋ ਜੀ, ਇਹ ਤੇ ਉਹਨਾਂ ਦੇ ਨਾ ਇੱਕ ਮਨ ਘੜਤ ਗੱਲਾਂ ਨੇ। ਵਾਰਡ ਨੰਬਰ 4 ਦੇ ਜਿਹੜੇ ਵੋਟਰ ਤੇ ਸਪੋਰਟਰ ਆ ਨਾ, ਉਹ ਇੱਕ ਮਨ ਬਣਾ ਚੁੱਕੇ ਆ ਕਿ ਜਿਤਾਵਾਂਗੇ ਪੰਜੇ ਵਾਲੇ ਨੂੰ ਤੇ ਤੱਕੜੀ ਵਾਲੇ, ਫੁੱਲ ਵਾਲੇ ਤੇ ਝਾੜੂ ਵਾਲੇ ਝਾੜੂ ਫੇਰ ਦੇਣਾ ਸੀ। ਇਹ ਮਨ ਬਣ ਗਿਆ ਜੀ।
ਕੀ ਉਹਨਾਂ ਨੂੰ ਡਰ ਲੱਗਣ ਡਿਆ ਵੀ ਭਗਵੰਤ ਪਾਲ ਸਿੰਘ ਸੱਚਰ?
ਮੈਂ ਕਿਹਾ ਜੀ, ਤੁਸੀਂ ਸਾਡੇ ਨਾਲ ਹੀ ਰਹੇ ਹੋ, ਤੁਸੀਂ ਵੇਖਿਆ ਹੀ ਆ, ਹਰ ਜਗ੍ਹਾ ਜਾ ਕੇ ਆਪਾਂ ਡੋਰ ਟੂ ਡੋਰ ਕਿੰਨੇ ਦਿਨ ਕੀਤਾ, ਸਾਰੀ ਕਾਂਗਰਸ ਟੀਮ ਨੇ ਕਿੰਨੇ ਦਿਨ ਡੋਰ ਟੂ ਡੋਰ ਕੀਤਾ ਤੇ ਕਿਵੇਂ ਦਾ ਰਿਸਪਾਂਸ ਮਿਲਿਆ ਸਾਨੂੰ ਵਾਰਡ ਨੰਬਰ 4 ਦੇ ਵਰਕਰਾਂ ਵੱਲੋਂ, ਵੋਟਰਾਂ ਵੱਲੋਂ। ਖਾਸ ਕਰਕੇ ਜਿਹੜੀਆਂ ਸਾਡੀਆਂ ਭੈਣਾਂ ਤੇ ਮਾਤਾਵਾਂ ਇੱਥੇ ਦੁਖੀ ਨੇ, ਉਹ ਚਿੱਟੇ ਤੋਂ ਦੁਖੀ ਆ ਤੇ ਦੜੇ ਸੱਟੇ ਤੋਂ ਦੁਖੀ ਆ। ਬਹੁਤ ਬਰੀਕੀ ਨਾਲ ਸਾਡੇ ਪ੍ਰਧਾਨ ਜੀ ਨੇ ਵੀ ਵਿਚਾਰ ਸੁਣੇ ਆ, ਸਾਡੇ ਕਾਂਗਰਸ ਦੀ ਸਾਰੀ ਲੀਡਰਸ਼ਿਪ ਨੇ ਸੁਣੇ ਆ। ਬਹੁਤ ਧੰਨਵਾਦ ਇਹਨਾਂ ਦਾ।
4 ਨੰਬਰ ਵਾਰਡ ਦੇ ਮੈਸੇਜ ਕੀ ਦੇਣਾ ਚਾਹੁੰਦੇ ਜੀ?
ਮੈਂ ਤੇ ਵੀਰ ਇਹ ਕਹਿਣਾ ਚਾਹੁੰਦਾ ਵੀ ਤਗੜੇ ਹੋ ਕੇ 21 ਤਰੀਕ ਨੂੰ ਪੰਜੇ ਵਾਲੇ ਬਟਨ ਦੀਆਂ ਚੀਕਾਂ ਕਢਾ ਦਿਓ ਈਵੀਐਮ ਮਸ਼ੀਨ ਤੇ, ਪਤਾ ਲੱਗ ਜੇ ਕਿ ਸਾਰੀਆਂ ਵੋਟਾਂ ਪੰਜੇ ਚੋਣ ਨਿਸ਼ਾਨ ਤੇ ਜਾਣ ਡੀਆਂ। ਮੈਂ ਉਹਨਾਂ ਦਾ ਨਾ ਧੰਨਵਾਦ ਕਰੂੰਗਾ ਵੀ ਵਾਹਿਗੁਰੂ ਦੀ ਕਿਰਪਾ ਨਾਲ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਬੜੀ ਔਖੀ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ 4 ਨੰਬਰ ਵਾਰਡ ਦੀ ਜਿਮਨੀ ਚੋਣ ਹੋਣ ਜਾ ਰਹੀ ਹੈ, ਤੁਹਾਡੇ ਵੱਲੋਂ ਰੋਡ ਸ਼ੋਅ ਕੱਢਿਆ ਗਿਆ, ਕਿੰਨਾ ਕੁ ਮਜੀਠੇ ਵੱਲੋਂ ਜਿਹੜਾ ਵੀ ਹੁੰਗਾਰਾ ਮਿਲਿਆ?
ਅੱਜ ਮਜੀਠਾ ਦੀ 4 ਨੰਬਰ ਦੀ ਵਾਰਡ ਦੀ ਜਿਹੜੀ ਜਿਮਨੀ ਚੋਣ ਸੀ, ਉਹਦੇ ਸਬੰਧ ਵਿੱਚ ਜਿਹੜਾ ਸਾਡਾ ਪ੍ਰਚਾਰ ਹੈ, ਉਹ ਲੇਕਿਨ ਆਖਰੀ ਪੜਾਅ ਤੱਕ ਪਹੁੰਚ ਚੁੱਕਾ ਹੈ, ਕਿਉਂਕਿ ਕੱਲ੍ਹ ਇਹਦਾ ਪ੍ਰਚਾਰ ਬੰਦ ਹੋ ਜਾਣਾ ਹੈ, 21 ਤਰੀਕ ਨੂੰ ਵੋਟਾਂ ਪੈਣੀਆਂ ਨੇ। ਸੋ ਇਸ ਕਰਕੇ ਅੱਜ ਮਜੀਠਾ ਨਿਵਾਸੀਆਂ ਵੱਲੋਂ ਤੇ ਵਾਰਡ ਨੰਬਰ 4 ਦੇ ਸਮੂਹ ਸਾਡੇ ਜਿਹੜੇ ਕਾਂਗਰਸ ਪਾਰਟੀ ਦੇ ਵਰਕਰ ਤੇ ਵੋਟਰ ਸਾਹਿਬਾਨ ਨੇ, ਉਹਨਾਂ ਵੱਲੋਂ ਰੋਡ ਸ਼ੋਅ ਕੱਢਿਆ ਗਿਆ, ਜਿਹਦੇ ਵਿੱਚ ਸਾਡੇ ਦਿਹਾਤੀ ਕਾਂਗਰਸ ਦੇ ਪ੍ਰਧਾਨ ਹਰਪ੍ਰਤਾਪ ਸਿੰਘ ਅਜਨਾਲਾ ਵੀ ਉਚੇਚੇ ਤੌਰ ਤੇ ਪਹੁੰਚੇ। ਸੋ ਅੱਜ ਸਾਰੇ ਅਸੀਂ ਜਦੋਂ ਇੱਥੋਂ ਰੋਡ ਸ਼ੋਅ ਸ਼ੁਰੂ ਕੀਤਾ ਸੀ, ਜਿਹਦੇ ਵਿੱਚ ਸਾਡੇ ਨਾਲ ਸਾਰੇ ਹੀ ਪਰਮਜੀਤ ਸਿੰਘ ਪੰਮਾ ਪ੍ਰਧਾਨ ਜੀ, ਨਵਦੀਪ ਸਿੰਘ ਸੋਨਾ ਜੀ, ਸਾਡੇ ਸਾਬਕਾ ਕੌਂਸਲਰ ਮੰਗੀ ਜੀ, ਸਾਬਕਾ ਕੌਂਸਲਰ ਬਲਵਿੰਦਰ ਸਿੰਘ ਰੋੜੀ ਜੀ, ਸਾਬਕਾ ਕੌਂਸਲਰ ਪੱਪੀ ਭੱਲਾ ਜੀ ਤੇ ਹੋਰ ਵੀ ਸਾਰੇ ਜਿੰਨੀ ਸੀਨੀਅਰ ਲੀਡਰਸ਼ਿਪ ਸੀ, ਉਹ ਸਾਰੀ ਸਾਡੇ ਨਾਲ ਸੀ। ਔਰ ਲੋਕਾਂ ਵੱਲੋਂ ਇੰਨਾ ਭਰਵਾਂ ਹੁੰਗਾਰਾ ਮਿਲਿਆ ਕਿ ਜਿਹੜੀ ਇਹ ਲੋਕਾਂ ਨੇ ਅੱਜ ਹੀ ਜਿਹੜਾ ਸਾਨੂੰ ਹੈ ਯਕੀਨ ਦਵਾਇਆ ਕਿ ਬਹੁਤ ਸਾਰੀਆਂ ਵੋਟਾਂ ਨਾਲ ਤੁਸੀਂ ਕਾਂਗਰਸ ਪਾਰਟੀ ਜਿਹੜੀ ਆ, ਉਹ 4 ਨੰਬਰ ਜਿਹੜੀ ਵਾਰਡ ਹੈ, ਉਹਦੇ 'ਚੋਂ ਜਿੱਤ ਪ੍ਰਾਪਤ ਕਰੇਗੀ। ਉਹਦੇ ਕੁਝ ਕਾਰਨ ਵੀ ਨੇ ਕਿ ਲੋਕ ਬਹੁਤ ਜ਼ਿਆਦਾ ਤੰਗ ਨੇ। ਜਿਹੜਾ ਪਿਛਲੀ ਸਰਕਾਰ ਨੇ ਲੋਕਾਂ ਨਾਲ ਝੂਠੇ ਵਾਅਦੇ ਕਰਕੇ ਇਹ ਹੋਂਦ ਵਿੱਚ ਆਏ ਸਨ, ਨਾ ਤੇ ਲੋਕਾਂ ਨੂੰ 1000 ਰੁਪਈਆ ਬੀਬੀਆਂ ਦੇ ਖਾਤੇ ਵਿੱਚ ਗਿਆ, ਨਾ ਕਣਕ ਮਿਲ ਰਹੀ ਆ, ਤੇ ਜਿਹੜਾ ਨਸ਼ੇ ਦਾ ਭਰਮਾਰ ਆ ਉਹ ਬਹੁਤ ਜ਼ਿਆਦਾ ਹੈ। ਤੇ ਲੋਕ ਸੱਤਾਧਾਰੀ ਪਾਰਟੀ ਤੋਂ ਵੀ ਤੇ ਅਕਾਲੀ ਦਲ ਤੋਂ ਵੀ ਇਸ ਗੱਲ ਤੋਂ ਔਖੇ ਨੇ ਕਿ ਘਰ ਘਰ ਜਿਹੜਾ ਚਿੱਟਾ ਉਹ ਵਿਕ ਰਿਹਾ ਹੈ। ਤੇ ਜਿਹੜੀ ਲਾਸਟ ਗੱਲ ਕਿ ਭਾਜਪਾ ਵਾਲੇ ਵੀ ਇੱਥੇ ਚੋਣ ਲੜ ਰਹੇ ਨੇ, ਜੋ ਨਰਿੰਦਰ ਮੋਦੀ ਨੇ ਪੰਜਾਬ ਦੇ ਕਿਸਾਨ ਤੇ ਮਜ਼ਦੂਰ ਨਾਲ ਕੀਤਾ, ਲੋਕ ਉਹਦਾ ਵੀ ਇਹਨਾਂ ਜ਼ਿਮਨੀ ਚੋਣਾਂ ਵਿੱਚ ਜਿਹੜੀ ਸਾਡੀ ਮਜੀਠੇ ਦੀ ਹੋ ਰਹੀ ਹੈ, ਲੋਕ ਬਦਲਾ ਲੈਣਗੇ ਤੇ ਜਤਿੰਦਰ ਸਿੰਘ ਸਾਡਾ ਉਮੀਦਵਾਰ ਹੈ, ਉਹਨੂੰ ਜਿਤਾ ਕੇ ਤੇ ਕੌਂਸਲਰ ਬਣਾਉਣਗੇ।
ਚਿੱਟੇ ਤੋਂ ਇਲਾਵਾ ਹੋਰ ਵੀ ਜਿਹੜੇ ਇੱਥੇ ਮਜੀਠੇ 4 ਨੰਬਰ ਵਾਰਡ ਦੇ ਵਿੱਚ ਦੜੇ ਸੱਟੇ ਦਾ ਯਾਨੀ ਕਿ ਬਹੁਤ ਜ਼ਿਆਦਾ ਜਿਹੜਾ ਵੀ ਜ਼ੋਰ ਵੇਖਣ ਨੂੰ ਮਿਲਿਆ ਵੀ ਲੋਕੀ ਪਰਿਵਾਰ ਜਿਹੜੇ ਪੀੜਤ ਆ ਵੀ ਉਹ ਕਹਿੰਦੇ ਵੀ ਦੜੇ ਸੱਟੇ ਦਾ ਕਾਰੋਬਾਰ ਚੱਲਦਾ ਘਰ ਘਰ ਦੇ ਵਿੱਚ।
ਉਹ ਤੁਹਾਡੇ ਵੱਲੋਂ ਕੱਲ੍ਹ ਵੀ ਜਿਹੜੀ ਰਿਕਾਰਡਿੰਗ ਹੋਈ ਸੀ, ਉਹਦੇ ਵਿੱਚ ਆਪਾਂ ਬਾਰ-ਬਾਰ ਗੱਲ ਕਰ ਚੁੱਕੇ ਹਾਂ ਕਿ ਚਿੱਟੇ ਦਾ ਵੀ ਇੱਥੇ ਬੋਲਬਾਲਾ ਹੈ ਤੇ ਇੱਥੇ ਜਿਹੜਾ ਤੁਸੀਂ ਜੂਏ ਦੀ ਗੱਲ ਕੀਤੀ ਹੈ, ਘਰ ਘਰ ਜੂਆ ਚੱਲ ਰਿਹਾ ਹੈ। ਤੇ ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ ਕਿ 13-14 ਸਾਲ ਦੇ ਬੱਚੇ ਜਿਹੜੇ ਨੇ, ਉਹਨਾਂ ਦੇ ਮੂੰਹ ਨੂੰ ਵੀ ਜਿਹੜਾ ਚਿੱਟਾ ਉਹ ਲੱਗਦਾ ਨਜ਼ਰ ਆ ਰਿਹਾ ਤੇ ਮਾਵਾਂ ਜਿਹੜੀਆਂ ਨੇ ਉਹ ਰੋ ਰਹੀਆਂ ਨੇ ਕਿ ਸਾਨੂੰ ਇਹਨਾਂ ਚਿੱਟੇ ਤੋਂ ਬਚਾ ਲਓ।
ਪਰ 3-4 ਦਿਨ ਲਗਾਤਾਰ ਜਿਹੜੀ ਵੀ ਚਿੱਟੇ ਦੇ ਦੜੇ ਸੱਟੇ ਦੇ ਖਿਲਾਫ ਜਿਹੜੀ ਵੀ ਖਬਰਾਂ ਵੀ ਲੱਗਣ ਡੀਆਂ, ਪਰ ਪੁਲਿਸ ਪ੍ਰਸ਼ਾਸਨ ਜਿਹੜੀ ਵੀ ਇਸ ਹਲੇ ਵੀ ਕੰਨ ਤੇ ਜੂੰ ਨਹੀਂ ਸਰਕੀ, ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਜਿਹੜਾ ਇਸ ਸਰਕਾਰ ਦਾ ਪੁਲਿਸ ਪ੍ਰਸ਼ਾਸਨ ਆ, ਬੁਰੀ ਤਰ੍ਹਾਂ ਫੇਲ ਹੋ ਗਿਆ। ਉਹਨਾਂ ਦੇ ਆਪਣੇ ਘਰ ਬੰਬ ਚੱਲ ਜਾਂਦੇ ਨੇ ਤੇ ਉਹਨਾਂ ਨੂੰ ਕਹਿ ਦਿੰਦੇ ਨੇ ਵੀ ਟਾਇਰ ਫਟਿਆ, ਇਹਨਾਂ ਹੋਰ ਲੋਕਾਂ ਦੇ ਕੀ ਸੇਫਟੀ ਕਰਨੀ ਹੈ। ਇਹ ਬੁਰੀ ਤਰ੍ਹਾਂ ਪ੍ਰਸ਼ਾਸਨ ਜਿਹੜਾ ਪੁਲਿਸ ਹੈ ਉਹ ਫੇਲ ਹੈ। ਉਹਨਾਂ ਦੀ ਨੱਕ ਹੇਠ ਸਾਰਾ ਕੁਝ ਨਸ਼ਾ ਵੀ ਵਿਕ ਰਿਹਾ ਤੇ ਜੂਆ ਵੀ ਖਿਡਾਇਆ ਜਾ ਰਿਹਾ। ਇਹਦੇ ਵਿੱਚ ਪੁਲਿਸ ਦੀ ਇਨਵੋਲਵਮੈਂਟ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ।
ਅਗਰ ਜੇ ਤੁਹਾਡਾ ਜਤਿੰਦਰ ਸਿੰਘ ਕੈਂਡੀਡੇਟ ਜਿੱਤਦਾ ਹੈ ਤੇ ਕੀ ਨਸ਼ੇ ਤੇ ਜਾਂ ਦੜੇ ਸੱਟੇ ਤੇ ਜਿਹੜੇ ਵੀ ਰੋਕ ਲੱਗੂਗੀ ਜੀ?
ਸਭ ਤੋਂ ਜਿਹੜੀ ਪਹਿਲੀ ਸਾਡੀ ਹੋਏਗੀ ਗੱਲ ਕਿ ਚਿੱਟੇ ਦਾ ਜਿਹੜਾ ਇੱਥੇ ਵਪਾਰ ਚੱਲਦਾ ਹੈ, ਉਹਦੇ ਤੇ ਬ੍ਰੇਕਾਂ ਲਾਈਆਂ ਜਾਣ ਤਾਂ ਕਿ ਜਿਹੜੀ ਬੱਚਿਆਂ ਦੀ ਜਿਹੜੀ ਨੌਜਵਾਨੀ ਹੈ ਉਹ ਬਚ ਸਕੇ ਤੇ ਖਾਸ ਤੌਰ ਤੇ ਸਾਰਿਆਂ ਦਾ ਧਿਆਨ ਜਿਹੜਾ ਹੈ ਇੱਕ ਮੁੱਠ ਹੋ ਕੇ ਕਿ ਦੜੇ ਸੱਟੇ ਤੇ ਵੀ ਕਾਬੂ ਪਾਇਆ ਜਾਵੇ।
ਲਾਸਟ ਦੇ ਵਿੱਚ ਮਜੀਠਾ ਵਾਸੀਆਂ 4 ਨੰਬਰ ਵਾਰਡ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਮੈਂ ਸਾਰੇ ਵਾਰਡ ਨੰਬਰ 4 ਦੇ ਮਜੀਠਾ ਹਲਕੇ ਦੇ ਸਮੂਹ ਵੋਟਰ ਸਾਹਿਬਾਨਾਂ ਨੂੰ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਸੀਟ ਨੇ ਨਗਰ ਕੌਂਸਲ ਦਾ ਪ੍ਰਧਾਨ ਤੇ ਨਹੀਂ ਬਦਲਣਾ ਤੇ ਨਾ ਸਾਨੂੰ ਪਤਾ ਹੀ ਹੈ ਕਿ ਨਾ ਬਦਲਿਆ ਜਾ ਸਕਦਾ ਹੈ ਇਸ ਇੱਕ ਸੀਟ ਦੇ ਨਾਲ, ਲੇਕਿਨ ਇੱਕ ਸੀਟ ਦੇ ਜਿੱਤਣ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਮੁੱਢ ਬੱਝ ਜਾਣਾ ਹੈ ਕਿ 27 ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣੇਗੀ, ਉਸ ਤੋਂ ਬਾਅਦ ਨਗਰ ਕੌਂਸਲ ਜਿਹੜੀ ਹੈ ਉਹ ਕਾਂਗਰਸ ਪਾਰਟੀ ਦੀ ਬਣੇਗੀ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਨਗਰ ਕੌਂਸਲ ਦੀ ਜਿਹੜੀ ਜਿਮਨੀ ਚੋਣ ਸੀ, ਉਹਦੇ ਵਿੱਚ ਰੋਡ ਸ਼ੋਅ ਤੁਹਾਡੇ ਵੱਲੋਂ ਕੱਢਿਆ ਗਿਆ, ਕੀ ਕਹਿਣਾ ਚਾਹੁੰਦੇ?
ਮੈਂ ਤੇ ਬਸ ਜੀ ਸਭ ਕੁਝ ਭਾਈ ਸੱਚਰ ਹੋਣਾ ਨੇ ਦੱਸ ਦਿੱਤਾ, ਪੰਮੇ ਜੀ ਨੇ ਵੀ ਦੱਸ ਦਿੱਤਾ, ਬਾਕੀ ਗੱਲ ਤੇ ਕੋਈ ਦੱਸਣ ਵਾਲੀ ਰਹੀ ਨਹੀਂ ਗੀ। ਬਾਕੀ ਫਿਰ ਮੈਂ ਸਾਰੇ ਚਾਰ ਵਾਰਡ ਦੇ ਵੋਟਰ ਤੇ ਸਪੋਰਟਰ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਵੀਰ ਜਤਿੰਦਰ ਸਿੰਘ ਨੂੰ ਜਿਤਾਈਏ, ਇੱਕ ਵਾਰੀ ਇੱਕ ਮੌਕਾ ਦੇ ਕੇ ਵੇਖੀਏ ਇਹਨੂੰ। ਇਹੋ ਬੇਨਤੀ ਮੇਰੀ ਪ੍ਰਵਾਨ ਕਰਨ ਚਾਰ ਵਾਰਡ ਦੇ ਵੋਟਰ ਵੀਰ। ਇੰਨਾ ਕੋਈ ਕਹਿੰਦਾ, ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।